ਕਬੀਰ ਜਿਸੁ ਮਰਨੇ ਤੇ ਜਗੁ ਡਰੈ, ਮੇਰੇ ਮਨ ਆਨੰਦ। ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਭਗਤ ਕਬੀਰ ਜੀਆਂ ਦਾ ਲੜੀਵਾਰ ਤੇਈਵਾਂ ਸ਼ਲੋਕ। ਭਗਤ ਕਬੀਰ ਜੀ ਇਸ ਸ਼ਲੋਕ ਦੇ ਅੰਦਰ ਬੜੇ ਪਿਆਰੇ ਬਚਨ ਕਰਦੇ ਹੋਏ ਆਖਦੇ ਨੇ, ਹੇ ਕਬੀਰ, ਜਿਸ ਮਰਨ ਤੋਂ ਜੱਗ ਡਰਦਾ ਹੈ ਨਾ, ਭਗਤ ਕਬੀਰ ਜੀ ਕਹਿੰਦੇ, ਸਗੋਂ ਉਸ ਮਰਨ ਦਾ ਮੈਨੂੰ ਚਾਅ ਹੈ। ਹੁਣ ਮਰਨ ਦਾ, ਮੌਤ ਦਾ ਕਿਹਨੂੰ ਚਾਅ ਹੁੰਦਾ? ਧਰਤੀ ਤੇ ਜਿੰਨੇ ਵੀ ਜੀਵ ਜੰਤੂ ਨੇ, ਸਾਰੇ ਮੌਤ ਤੋਂ ਡਰਦੇ ਨੇ। ਕੀੜੀ ਨੂੰ ਹੱਥ ਲਾ ਲਿਓ, ਇੱਕਦਮ ਭੱਜੇਗੀ, ਉਹਨੂੰ ਫਿਕਰ ਆ ਕਿਤੇ ਕੋਈ ਮੈਨੂੰ ਮਾਰ ਨਾ ਦੇਵੇ। ਸੱਪ ਨੂੰ ਡਰ ਹੁੰਦਾ, ਡਰਦਾ ਮਾਰਾ ਉਹ ਲੁਕ ਜਾਂਦਾ, ਕੋਈ ਮੈਨੂੰ ਮਾਰ ਨਾ ਦੇਵੇ। ਜਿਤਨੇ ਵੀ ਜੀਵ ਨੇ, ਸਾਰਿਆਂ ਨੂੰ ਮੌਤ ਦਾ ਭੈ ਹੈ। ਮਨੁੱਖ ਨੂੰ ਵੀ ਮੌਤ ਦਾ ਭੈ ਹੈ। ਕਿੰਨੇ ਯਤਨ ਕਰਦਾ ਹੈ ਇਸ ਮੌਤ ਤੋਂ ਬਚਣ ਵਾਸਤੇ। ਕਿਤੇ ਸਰੀਰ ਦੀ ਸੰਭਾਲ ਕਰਦਾ ਹੈ, ਕਿਤੇ ਆਪਣੇ ਖਾਣੇ ਖਾਣ ਪੀਣ ਦੀ ਦੇਖ ਰੇਖ ਕਰਦਾ ਹੈ, ਕਿਤੇ ਜਿੰਮ ਜਾਂਦਾ ਹੈ, ਅਨੇਕਾਂ ਕਾਰਜ ਮਨੁੱਖ ਕਰਦਾ ਵੀ ਮੈਨੂੰ ਮੌਤ ਨਾ ਆਵੇ, ਕਿਉਂਕਿ ਮੌਤ ਦਾ ਹਰੇਕ ਨੂੰ ਭੈ ਹੈ। ਪਰ ਭਗਤ ਕਬੀਰ ਜੀ ਕਹਿੰਦੇ ਨੇ, ਕਹਿੰਦੇ ਜਿਹੜੀ ਮੌਤ ਤੋਂ ਨਾ ਜੱਗ ਡਰਦਾ, ਕਹਿੰਦੇ ਉਹ ਮੌਤ ਦਾ ਤਾਂ ਮੈਨੂੰ ਚਾਅ, ਮੈਨੂੰ ਖੁਸ਼ੀ ਹੈ ਵੀ ਕਿਹੜੇ ਵੇਲੇ ਉਹ ਮੈਨੂੰ ਮੌਤ ਆ ਜੇ। ਭਗਤ ਕਬੀਰ ਜੀ ਨੂੰ ਮਰਨ ਦਾ ਇੰਨਾ ਕੀ ਚਾਅ ਚੜ੍ਹਿਆ?
ਤੇ ਕਿਹੜੀ ਮੌਤ ਦੀ ਗੱਲ ਕਰਦੇ ਨੇ? ਹੁਣ ਇੱਥੇ ਸਰੀਰਕ ਮੌਤ ਦੀ ਗੱਲ ਨਹੀਂ ਹੈ, ਸਰੀਰ ਦੀ ਮੌਤ ਦੀ ਗੱਲ ਨਹੀਂ ਹੈ ਇੱਥੇ, ਇੱਥੇ ਗੱਲ ਹੈ ਆਤਮਿਕ ਮੌਤ ਦੀ। ਭਗਤ ਕਬੀਰ ਜੀ ਕਹਿੰਦੇ, ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ। ਕਹਿੰਦੇ ਜਿਸ ਮਰਨ ਤੋਂ ਜਗ ਡਰਦਾ ਨਾ, ਕਿਹੜੇ ਮਰਨ ਤੋਂ? ਭਾਵ ਕਿ ਜਿਹੜਾ ਜਗ ਦੁਨੀਆ ਦਾ ਮੋਹ ਵਿਸਾਰਨ ਤੋਂ ਡਰਿਆ ਫਿਰਦਾ ਨਾ, ਧਨ ਪਦਾਰਥਾਂ ਦੇ ਮੋਹ ਵਿਸਾਰਨ ਤੋਂ ਡਰਿਆ ਫਿਰਦਾ, ਲਾਲਚ ਤੋਂ ਡਰਿਆ ਫਿਰਦਾ, ਤੇ ਮਾਲਕ ਜੀ ਕਹਿੰਦੇ ਨੇ, ਕਹਿੰਦੇ ਇਹਦੇ ਵਿੱਚੋਂ ਮਨੁੱਖ।